ਲੈ ਦਵਾ ਦਵ ਦਹੀਂ ਕੱਢ ਕੇ ਕੌਲੇ 'ਚ ਤੇ ਰੋਟੀ ਬਣਾਵਾਂ। ਰੋਟੀ ਬਣਾ ਕੇ ਤੇ ਚਾਹ ਵੀ ਗਰਮ ਹੋ ਗਈ ਤੇ ਦੁੱਧ ਵੀ ਜਵਾਕਾਂ ਦਾ ਗਰਮ ਹੋ ਗਿਆ ਹਨਾ। ਜਵਾਕਾਂ ਨੂੰ ਤਾਂ ਦੇਵਾਂ ਦੁੱਧ ਪੀਣ ਨੂੰ, ਨਾਲੇ ਆਪ ਪੀਵਾਂ ਚਾਹ। ਅੱਜ ਜਵਾਕਾਂ ਨੂੰ ਵੀ ਛੁੱਟੀ ਐ। ਐਂ ਕਰਦੀ ਐ, ਉਹ ਤੋਂ ਪੈਸੇ ਲੈਣੀ ਐ, ਨਾਲੇ ਤਾਂ ਮੈਂ ਜਵਾਕਾਂ ਨੂੰ ਜੋੜਾ ਜੁੱਤੀ ਦਵਾ ਲਿਆਊਂ, ਨਾਲੇ ਮੈਂ ਆਪ ਲੈ ਆਉਂਗੀ। ਉਧਰ ਐ ਉਹ ਬਾੜੇ ਚ, ਲੈ ਹੁਣੀ ਜਾ ਕੇ ਆਉਂਦੀ ਐ। ਜੇ ਨਾ ਦਿੱਤਾ ਨਾ ਅੱਜ ਤਾਂ ਪੱਕਾ ਮੈਂ ਲੜੂੰਗੀ ਉਹਦੇ ਨਾਲ। ਪੈਸੇ ਤਾਂ ਅੱਜ ਮੈਂ ਲੈ ਕੇ ਹੀ ਛੱਡੂ ਉਹ ਤੋਂ। ਚੱਲ ਮੰਮੀ।
ਪਾਪਾ ਆ ਜਾਵਾਂਗੇ 7 ਕੁ ਵਜੇ। ਪੈਸੇ ਵੀ ਕਿਹਾ ਸੀ ਉਹਨੇ ਯਾਰ, ਪੈਸੇ ਮਿਲੇ ਨਹੀਂ, ਦਿੱਤੇ ਨਹੀਂ ਉਹਨਾਂ ਨੇ ਯਾਰ। ਚੱਲ ਕੋਈ ਨਾ ਕੋਈ ਲਾਰਾ ਅੱਜ ਫੇਰ ਲਾ ਦਿਆਂਗੇ, ਲੜੂ ਤਾਂ ਸਹੀ। ਕਿੱਥੋਂ ਭਰਿੰਡ ਮੱਥੇ ਲੱਗੀ ਵੀ ਹੈ ਯਾਰ। ਹਾਏ ਹਾਏ। ਤੂੰ ਫੇਰ ਇੱਧਰ ਆ ਗਈ। ਕਹਿ ਕੇ ਤਾਂ ਆਇਆ ਸੀ ਉੱਧਰ ਮੈਂ ਤੈਨੂੰ।
ਪਾਤੀ ਸੰਨੀ?
ਹਾਂ।
ਇੱਕ ਤਾਂ ਨਾ ਮੈਂ ਤੈਨੂੰ ਦੇਖਣ ਆਈ ਸੀ, ਤੂੰ ਪਸ਼ੂਆਂ ਨੂੰ ਖਲ ਦਾਣਾ ਘੱਟ ਪਾਉਣਾ ਗਾ ਹੈ।
ਹੂੰ।
ਜਿੰਨਾ ਚਿਰ ਮੈਂ ਆਪ ਨਾ ਪਸ਼ੂਆਂ ਚ ਆਵਾਂ, ਸਬਰ ਮੈਨੂੰ ਵੀ ਨਹੀਂ ਆਉਂਦਾ।
ਉਹ ਫਿਰ
ਤੇ ਇੱਕ ਮੈਂ ਤੈਨੂੰ ਐ ਪੁੱਛਣ ਆਈ ਸੀਗੀ, ਜਵਾਕਾਂ ਨੇ ਪੁੱਛਿਆਗਾ, ਛੁੱਟੀ ਆ ਅੱਜ ਉਹਨਾਂ ਨੂੰ, ਤੇ ਉਹਨਾਂ ਨੂੰ ਵੀ ਆਹ ਲੀੜਾ ਜੋੜਾ ਲਿਆ ਕੇ ਦੇਣਾਗਾ, ਤੇ ਸਿਆਲ ਦੇ ਤੂੰ ਨਾ ਹੀ ਸਾਨੂੰ ਐਤਕੀ ਪੈਸੇ ਦਿੱਤੇ ਹੈਗੇ।
ਹੂੰ। ਪੈਸੇ ਤਾਂ ਉਹ ਜਿਹੜੇ ਕੱਟਣੇ ਆ ਉਹ ਕੱਟ ਲੈਂਦੇ ਆ ਤੇ ਕੱਲ੍ਹ ਨੂੰ ਕਹਿੰਦੇ ਆ ਉਹ ਤਾਂ ਵੀ ਲੈ ਜੀ ਸਾਥੋਂ 2000 ਰੁਪਏ ਲੈ ਜੀ ਫੜ ਕੇ। ਅੱਜ ਦਿੱਤੇ ਨਹੀਂ।
ਨਾਲੇ ਮੇਰੀ ਮੇਰੀ ਗੱਲ ਸੁਣ, ਨਾ ਤਾਂ ਜੋ 2000 ਨਾਲ ਕੋਈ ਕੱਪੜਾ ਜੋੜਾ ਆਵੇ ਤੇ ਨਾ ਹੀ ਸਾਨੂੰ ਤੇਰੇ 2000 ਦੀ ਲੋੜ ਹੈ। ਭਲਾ 2000 ਨਾਲ ਕੀ ਹੋਊਗਾ?
ਹੂੰ, ਅੱਛਾ।
ਤੂੰ ਤਾਂ ਪੁਰਾਣੇ ਜ਼ਮਾਨੇ 'ਚ ਤੁਰਿਆ ਫਿਰਦਾਗਾ। ਮੈਂ ਲੋਹੜੀ ਲਿਆਉਂਗੀ ਕੁੜੀ ਨੂੰ ਦੇਣ ਖਾਤਰ ਕਿ ਮੈਂ ਜਵਾਕਾਂ ਦਾ ਲੀੜਾ ਜੋੜਾ ਲਿਆਉਂਗੀ?
ਲੀੜੇ ਵੀ ਆ ਜਾਣਗੇ, ਲੋਹੜੀ ਵੀ ਆ ਜਾਊਗੀ, ਤੇ ਤੇਰੇ ਕੋਲ ਤਾਂ ਹੈਗੇ ਸੂਟ ਪਏ ਐ ਅਲਮਾਰੀਆਂ 'ਚ।
ਮੇਰੇ ਕੋਲੇ ਸੂਟ ਪਏ ਆ ਜਿਹੜੇ ਉਹ ਬਾਹਰ ਅੰਦਰ ਪਾਉਣ ਵਾਲੇ ਆ ਵਿਆਹਾਂ ਸ਼ਾਦੀਆਂ 'ਚ, ਘਰੇ ਪਾਉਣ ਨੂੰ ਮੇਰੇ ਕੋਲੇ ਕੀ ਹੈਗਾ? ਘਰੇ ਪਾਉਣ ਨੂੰ ਨਹੀਂ ਹੈਗੇ, ਘਰੇ ਪਾਉਣ ਵਾਲੇ ਲਿਆਉਣੇ ਆ ਮੈਂ ਤਾਂ।
ਹਾਂ, ਹੈ ਤਾਂ ਹੈਗੇ, ਤੂੰ ਤਾਂ ਯਾਰ ਐਵੇਂ ਹੀ ਕਰਦੀ ਰਹਿੰਦੀ ਐ।
ਮੈਂ ਕੀ ਐਵੇਂ ਕਰਦੀ ਰਹਿੰਦੀ ਹੈਗੀ? ਮੇਰੇ ਵਾਰੀ ਤਾਂ ਤੂੰ ਐਂ ਕਰਦਾ ਹੁੰਦਾ, ਜੇ ਮੈਂ ਮਰ ਗਈ ਨਾ ਤਾਂ ਵੀ ਨਹੀਂ ਤੈਂ ਤਾਂ ਮੇਰੇ ਤੇ ਕੱਫਣ ਪਾਉਣਾਗਾ। ਤੂੰ ਤਾਂ ਫੇਰ ਵੀ ਕਹਿ ਦੇਗਾ ਚੱਲ, ਨਾਲੇ ਤੇਰੇ ਕੋਲੇ ਸਭ ਕੁਝ ਹੈ, ਵੀ ਚੱਲ ਜੇ ਰੱਖਦੇ ਆ ਤਾਂ 2 ਦਿਨ ਰੱਖ ਹੀ ਲੈਂਦੇ ਆ ਕਿ ਜਦੋਂ ਪੈਸੇ ਆ ਗਏ ਚਾਰ ਫੇਰ ਹੀ ਕੱਫਣ ਪਾਵਾਂਗੇ। ਪਰ ਕਿੱਥੋਂ ਸਹੁਰਿਆਂ ਦਾ ਕੱਫਣ ਕਿੱਥੋਂ ਜੁੜਦਾਗਾ ਜਿੱਥੇ ਸਾਰਾ ਦਿਨ ਕੰਮ ਕਰਦੇ ਆਂਗੇ? ਕੱਫਣ ਤਾਂ ਫੇਰ ਵੀ ਪੇਕੇ ਪਾ ਕੇ ਜਾਂਦੇ ਆ।
ਇਹਦਾ ਤਾਂ ਇਹੀ ਰੰਡੀ ਰੋਣਾ ਰਹੇਗਾ। ਜਾ ਰੋਟੀ ਪਕਾ ਲਾ ਉਧਰ ਜਾ ਕੇ ਤੂੰ ਤਾਂ। ਤੜਕੇ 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 ਹੀ ਰੰਡੀ ਰੋਣਾ ਰਹਿੰਦਾ ਇਹਦਾ ਤਾਂ। ਕੰਮ ਕਰਨਾ ਨਹੀਂ, ਪੈਸੇ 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 ਪੈਸੇ, ਮੈਂ ਕਿੱਥੋਂ ਦੇਈ ਜਾਵਾਂ ਪੈਸੇ ਲਿਆ ਲਿਆ ਹੁਣ।
ਮੇਰੇ ਵਾਰੀ ਤਾਂ ਤੂੰ ਐਂ ਕਰਦਾ ਹੁੰਦਾ, ਜੇ ਮੈਂ ਮਰ ਗਈ ਨਾ ਤਾਂ ਵੀ ਨਹੀਂ ਤੈਂ ਤਾਂ ਮੇਰੇ ਤੇ ਕੱਫਣ ਪਾਉਣਾਗਾ। ਤੂੰ ਤਾਂ ਫੇਰ ਵੀ ਕਹਿ ਦੇਗਾ ਚੱਲ, ਨਾਲੇ ਤੇਰੇ ਕੋਲੇ ਸਭ ਕੁਝ ਹੈ, ਵੀ ਚੱਲ ਜੇ ਰੱਖਦੇ ਆ ਤਾਂ 2 ਦਿਨ ਰੱਖ ਹੀ ਲੈਂਦੇ ਆ ਕਿ ਜਦੋਂ ਪੈਸੇ ਆ ਗਏ ਚਾਰ ਫੇਰ ਹੀ ਕੱਫਣ ਪਾਵਾਂਗੇ। ਪਰ ਕਿੱਥੋਂ ਸਹੁਰਿਆਂ ਦਾ ਕੱਫਣ ਕਿੱਥੋਂ ਜੁੜਦਾਗਾ ਜਿੱਥੇ ਸਾਰਾ ਦਿਨ ਕੰਮ ਕਰਦੇ ਆਂਗੇ? ਕੱਫਣ ਤਾਂ ਫੇਰ ਵੀ ਪੇਕੇ ਪਾ ਕੇ ਜਾਂਦੇ ਆ।
ਇਹਦਾ ਤਾਂ ਇਹੀ ਰੰਡੀ ਰੋਣਾ ਰਹੇਗਾ।
ਕਿਆ ਰੋਟੀ ਪਕਾ ਲਾ ਉਧਰ ਜਾ ਕੇ ਤੂੰ ਤਾਂ। ਤੜਕੇ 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 ਹੀ ਰੰਡੀ ਰੋਣਾ ਰਹਿੰਦਾ ਇਹਦਾ ਤਾਂ। ਕੰਮ ਕਰਨਾ ਨਹੀਂ, ਪੈਸੇ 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 ਪੈਸੇ, ਮੈਂ ਕਿੱਥੋਂ ਦੇਈ ਜਾਵਾਂ ਪੈਸੇ ਲਿਆ ਲਿਆਵਾਂ।
ਭਲਾ 2000 ਨਾਲ ਕੀ ਹੋਊਗਾ?
ਅੱਛਾ।
ਤੂੰ ਤਾਂ ਪੁਰਾਣੇ ਜ਼ਮਾਨੇ 'ਚ ਤੁਰਿਆ ਫਿਰਦਾਗਾ। ਮੈਂ ਲੋਹੜੀ ਲਿਆਉਂਗੀ ਪਰ ਕੁੜੀ ਨੂੰ ਦੇਣ ਖਾਤਰ ਕਿ ਮੈਂ ਜਵਾਕਾਂ ਦਾ ਲੀੜਾ ਜੋੜਾ ਲਿਆਉਂਗੀ?
ਲੀੜੇ ਵੀ ਆ ਜਾਣਗੇ, ਲੋਹੜੀ ਵੀ ਆ ਜਾਊਗੀ, ਤੇ ਤੇਰੇ ਕੋਲ ਤਾਂ ਹੈਗੇ ਸੂਟ ਪਏ ਐ ਅਲਮਾਰੀਆਂ 'ਚ।
ਮੇਰੇ ਕੋਲੇ ਸੂਟ ਪਏ ਆ ਜਿਹੜੇ ਉਹ ਬਾਹਰ ਅੰਦਰ ਪਾਉਣ ਵਾਲੇ ਆ ਵਿਆਹਾਂ ਸ਼ਾਦੀਆਂ 'ਚ, ਘਰੇ ਪਾਉਣ ਨੂੰ ਮੇਰੇ ਕੋਲੇ ਕੀ ਹੈਗਾ? ਘਰੇ ਪਾਉਣ ਨੂੰ ਨਹੀਂ ਹੈਗੇ, ਘਰੇ ਪਾਉਣ ਵਾਲੇ ਲਿਆਉਣੇ ਆ ਮੈਂ ਤਾਂ।
ਹਾਂ ਹੈ ਤਾਂ ਹੈਗੇ, ਤੂੰ ਤਾਂ ਯਾਰ ਐਵੇਂ ਹੀ ਕਰਦੀ ਰਹਿੰਦੀ ਐ।
ਇਹਦੇ ਨਾਲ ਨਾ ਸਾਡੇ ਵਾਲੀ ਆਹੀ ਰੰਡੀ ਰੋਟੀ ਐਤਕੀ ਤਾਂ ਮੈਂ ਪੈਸੇ ਲੈ ਕੇ ਹੀ ਰਹੂੰ, ਉਸ ਮਰਜ਼ੀ। ਮੇਰੇ ਵਾਰੀ ਇਹਦਾ ਆਹੀ ਕੁੱਤ ਕਲੇਸ਼, ਕੁੱਤ ਕਲੇਸ਼ ਹੈ ਹੀ ਨਹੀਂ, ਹੈ ਹੀ ਨਹੀਂ, ਹੈ ਹੀ ਨਹੀਂ। ਵੀ ਜਾਂ ਤਾਂ ਸਾਨੂੰ ਵੀ ਮਾੜੇ ਦੋ ਪੈਸੇ ਦੇ ਦਿਆ ਕਰ, ਸਾਨੂੰ ਤਾਂ ਕਦੇ ਤੇਰੇ ਇੱਕ ਪੈਸੇ ਦਾ ਸਹਾਰਾ ਨਹੀਂ ਹੋਇਆਗਾ। ਹੈ ਪਤਾ ਨਹੀਂ ਕੀ ਕਰਦਾਗਾ ਤੂੰ ਤਾਂ। ਜਦੋਂ ਆਪਦੀ ਦਾਰੂ ਪੀਣੀ ਹੁੰਦੀ ਹੈਗੀ ਉਦੋਂ ਚੱਕ ਦੇਣੇ ਪੈਸੇ ਆ ਜਾਂਦੇ ਆ, ਜਦੋਂ ਕੁੜੀਆਂ ਨੇ ਘਰੇ ਇੱਕ ਸੂਟ ਮੰਗ ਲਿਆ ਉਦੋਂ ਹੈ ਨਹੀਂ। ਐਂ ਥੋੜੀ ਹੁੰਦਾਗਾ। ਕੀ ਕਰਾਂ, ਮੈਥੋਂ ਨਹੀਂ ਸਿਆਪਾ ਹੁੰਦਾ ਇਹਨਾਂ ਦਾ ਸਾਰਾ ਦਿਨ। ਕਿੱਥੋਂ ਮੈਨੂੰ ਕੰਜਰਾਂ ਚ ਫਸਾਤਾ ਵਿਚੋਲਿਆਂ ਨੇ।
ਉਹ ਕਿਉਂ ਭਾਂਡੇ ਭੰਨੀ ਜਾਂਦੀ? ਇਧਰੋਂ ਕਹਿੰਦਾ ਤੈਨੂੰ ਲਿਆ ਦੂੰਗਾ ਲਿਆ ਦੂੰਗਾ, 24 ਘੰਟੇ ਹੀ ਬਸ ਐਂ ਬਸ। ਯਾਰ ਕੀ ਇਹਨਾਂ ਦਾ ਯਾਰ, ਬੁੜੀਆਂ ਤਾਂ ਨਾ ਉਹ ਹੁੰਦੀਆਂ ਹੀ ਨਹੀਂ। ਚੱਲ ਇਹ ਤਾਂ ਨਹੀਂ ਬੋਲੀ ਜਾਊਗੀ, ਮੈਨੂੰ ਆੜ੍ਹਤੀਏ ਕੋਲੇ ਜਾਣਾ ਪਊਗਾ। ਕਰਜ਼ਾ ਨੂੰ ਪਹਿਲਾਂ ਫੋਨ ਹੀ ਲਾ ਲਿਆ ਜੀ। ਆ ਪੈਸੇ ਲੈਣ ਆਉਣਾ ਸੀਗਾ ਮੈਂ ਤਾਂ। ਮਾਨ ਬੋਲਦਾ ਜੀ, ਮਾਨ। ਅੱਛਾ ਅੱਛਾ, ਧੰਨਵਾਦ ਜੀ। ਮੈਂ ਫਿਰ ਆ ਜਾ ਜੀ। ਅੱਛਾ ਜੀ। ਪਾਸੇ ਨਿਕਲੀ ਇਸ ਪਤਾ ਨਹੀਂ ਕੀ ਕੀ ਨਿਕਲੂਗਾ। ਜਿੰਨੇ ਹੈਗੇ ਆਪਾਂ ਤਾਂ ਪਾਵਾਂਗੇ ਇਹਨਾਂ ਨੂੰ। ਪਾਣੀ ਲਿਆ ਕੇ ਦੇ ਯਾਰ।
ਆਉਣੀ ਐ, ਆ ਲੈ ਪਾਣੀ ਫੜ।
ਹੂੰ ਹਾਂ, ਉਹਨੇ ਆ ਦੇਤਾ 2000।
ਇਹ 2000 ਨਾਲ ਤਾਂ ਦੇਖ ਕੁਛ ਬਣਦਾ ਨਹੀਂ ਹੈ। ਕੁੜੀ ਦੀ ਲੋਹੜੀ ਜ਼ਰੂਰੀ ਆ ਆਪਾਂ ਨੂੰ, ਘਰੇ ਤਾਂ ਡੰਗ ਲੈ ਜੂਗਾ, ਮੈਂ ਤਾਂ ਫਿਰ ਕੁੜੀ ਦਾ ਸਮਾਨ ਲਿਆ ਦੂੰਗੀ। ਤੇ ਹੁਣ ਜਦੋਂ ਤੂੰ ਆੜਤੀਆਂ ਨੂੰ ਪੈਸੇ ਫੜ ਕੇ ਲਿਆਏਂਗਾ ਤੇ ਆਉਂਦਾ ਹੋਇਆ ਤੂੰ ਸਮਾਨ ਲੈ ਆਉਂਦਾ।
ਉਹ ਮੇਰੇ ਕੱਲ ਦਿਮਾਗ ਚੋਂ ਨਿਕਲ ਗਈ।
ਤੇਰੇ ਤਾਂ ਦਿਮਾਗ 'ਚ ਹੁਣ ਤੂੰ ਤਾਂ
ਮੈਂ ਕਿਹਾ ਚੱਲ ਆਪੇ ਹੀ ਲਿਆਊਗੀ।
ਨਾ, ਤੂੰ ਤਾਂ ਹੁਣ ਸਾਧਨ ਤੇ ਗਿਆ ਸੀ, ਮੈਨੂੰ ਆਟੋ 'ਚ ਧੱਕੇ ਖਾਣੇ ਪੈਣਗੇ। ਤੇ ਤੂੰ ਐ ਨਹੀਂ ਸੋਚ ਲਾ ਉਹੀ ਮੈਂ ਘਰੇ ਕੰਮ ਕਰ ਲੂੰ ਲੈਂਦੀ ਤੇ ਕੱਲ ਨੂੰ ਮੈਨੂੰ ਫੇਰ ਜਾਣਾ ਪਊਗਾ। ਹੁਣ ਤੂੰ ਗਿਆ ਸੀ ਉੱਥੋਂ ਦੋ ਪੈਕਟ ਮੂੰਗਫਲੀ ਦੇ ਫੜ ਲਿਆਉਂਦਾ, ਰਿਉੜੀਆਂ ਤੇ ਗੱਚਕ ਲੈ ਆਉਂਦਾ।
ਚੱਲ ਤੂੰ ਕੱਲ ਨੂੰ ਐਂ ਕਰੀ, ਉਹਨੂੰ ਲੈ ਜੀ, ਮੁੰਡੇ ਨੂੰ ਲੈ ਜੀ ਆਪਣੇ ਨੂੰ।
ਮੇਰਾ ਟਾਈਮ ਨਹੀਂ ਲੱਗਣਾ, ਅਸੀਂ ਕੱਲ੍ਹ ਨੂੰ ਕੰਮ ਕਰਨਾ ਡੇਰੇ 'ਚ।
ਚੱਲ ਮੈਂ ਤਾਂ ਮੁੰਡੇ ਨੂੰ ਲੈ ਜੂੰਗੀ ਫਿਰ, ਹੋਰ ਕੀ ਆ, ਮੈਨੂੰ ਤਾਂ ਜਾਣਾ ਹੀ ਪਊਗਾ। ਪਰ ਤੂੰ ਤਾਂ ਸਾਡੇ ਨਾਲ ਐਂ ਕਰਦਾ ਹੁੰਨਾਗਾ, ਜਦੋਂ ਅਸੀਂ ਪੈਸੇ ਮੰਗ ਲਈਏ ਨਾ ਉਦੋਂ ਬਸ ਤੂੰ ਇੰਨੇ ਲੈ ਜਾ, ਇੰਨੇ ਲੈ ਜਾ, ਇੰਨੇ ਲੈ ਜਾ, ਇੰਨੇ ਲੈ ਜਾ, ਐਂ ਕਰੀ ਜਾਂਦਾ ਰਹਿਣਾਗਾ। ਪੂਰੇ ਪੈਸੇ ਤਾਂ ਸਾਨੂੰ ਕਦੇ ਤਾਂ ਹੱਸ ਕੇ ਦਿੱਤੇ ਹੀ ਨਹੀਂਗੇ।
ਠੀਕ ਆ? ਹਾਂ, ਕੋਈ ਆਪਾਂ ਬਾਬਿਆਂ ਨੂੰ ਕਹਿ ਦਿਆਂਗੇ, ਉਹ ਬਾਬੇ ਤੋਂ ਆਪਾਂ ਤੋਂ ਮੁੱਕਰਦੇ ਨਹੀਂ। ਬਾਬੇ ਤੋਂ ਆਪਣੇ ਆੜਤਕਾਂ ਤੋਂ ਮੈਂ ਐਂ ਲਿਆਇਆ ਵੀ ਚੱਲ ਕੁਛ ਆੜਤ ਤੋਂ ਲਿਆਵਾਂਗੇ ਤੇ ਕੁਛ ਬਾਬੇ ਤੋਂ ਲੈ ਲਾਂਗੇ। ਵਧੀਆ ਵਧੀਆ ਵਧੀਆ।